ਭਾਬੀ,
ਐ ਲੈ,
ਲੈ ਲੈ ਆ ਗਈ।
ਆਓ ਦੀਦੀ,
ਭਾਬੀ।
ਆ ਜਾਓ ਦੀਦੀ, ਆ ਜਾਓ।
ਫਿਰ ਦੀਦੀ ਇੱਥੇ ਬਿਠਾ ਲੈ, ਇੱਥੇ ਦੀਦੀ ਨੂੰ।
ਹਾਂ, ਇੱਥੇ ਬੈਠੀ ਹੋਈ ਆ ਜੇ।
ਹਾਂਜੀ,
ਹਾਂ।
ਹੋ ਪਾਣੀ ਪਿਆ ਦੇਖਾ ਮੈਨੂੰ, ਜਾਂ ਗਰਮ ਪਾਣੀ ਲੈ ਕੇ ਆਵੀਂ।
ਤੁਹਾਨੂੰ ਮੈਂ ਗਰਮ ਵੀ ਪਿਲਾਵਾਂਗੀ, ਠੰਡਾ ਵੀ ਪਿਲਾਵਾਂਗੀ, ਸਾਰੇ ਦੀਦੀ ਅੱਜ ਪਿਲਾਵਾਂਗੀ।
ਨਹੀਂ, ਠੰਡਾ ਨਾ ਪਿਲਾਵੀਂ, ਠੰਡਾ ਨਾ ਪਿਲਾਵੀਂ, ਗਰਮ ਹੀ ਪਿਲਾਵੀਂ ਮੈਨੂੰ।
ਚਲੋ ਦੀਦੀ, ਮੈਨੂੰ ਤੁਸੀਂ ਦੱਸੋ, ਅਸੀਂ ਤੁਹਾਡੇ ਵੱਲ ਚੱਲੇ ਸੀ ਹੈਂ, ਤੇ ਨਾਲੇ ਤੁਸੀਂ ਮੈਨੂੰ ਕਹਿਤਾ ਕਿ ਮੈਂ ਸਾਲਮ ਆਟੋ ਕਰਕੇ ਆਨੀ ਪਈ ਹਾਂ। ਇਹ ਦੋ ਗਲੀਆਂ ਦੇ ਵਿੱਚੋਂ ਆਣੇ ਤੇ ਸਾਲਮ ਆਟੋ ਕਾਹਦਾ?
ਆਏ ਹਾਏ, ਪਤਾ ਕੀ, ਮੇਰਾ ਸਹੁਰਾ ਬਿਮਾਰ ਆ ਨਾ, ਉਹ ਰਾਤ ਆਪਾਂ ਜਾਗਦੇ ਰਹੇ ਆ ਤੇ ਉਹ ਫਿਰ ਮੈਂ ਕਿਹਾ ਰਾਹ 'ਚ ਕਿਤੇ ਮੈਂ ਡਿੱਗ ਨਾ ਪਾਵਾਂ, ਫਿਰ ਮੈਂ ਆਟੋ
ਅੱਛਾ।
ਲੈ
ਉਹ ਦੀਦੀ ਤੁਸੀਂ,
ਨਾਲੇ ਤੈਨੂੰ ਪਤਾ ਮੇਰੇ ਕੋਲ ਤੁਰਿਆ ਤੇ ਜਾਂਦਾ ਨਹੀਂ।
ਨਹੀਂ ਜਸਵੀਰ, ਤੂੰ ਡਿੱਗਣੀ ਵੀ ਹੁੰਨੀ ਆ, ਤੂੰ ਡਿੱਗਣੀ ਵੀ ਹੁੰਨੀ ਆ, ਤੂੰ ਤਾਂ ਸੁੱਟਣੀ ਸਾਰਿਆਂ ਨੂੰ।
ਉਹ ਭੈਣ ਜੀ ਇੱਕ ਮਿੰਟ, ਤੁਸੀਂ ਡਿੱਗਦੇ ਨਹੀਂ, ਤੁਸੀਂ ਡਿੱਗਾਣਾ।
ਭਾਬੀ ਬਸ ਤੂੰ ਤਾਂ ਮੇਰੇ ਮਗਰ ਹੀ ਪਏ ਰਿਹਾ ਕਰ।
ਨਹੀਂ, ਤੂੰ ਡਿੱਗਣ ਵਾਲੀ ਨਹੀਂ ਹੈਗੀ।
ਪਤਾ ਨਹੀਂ ਆਪਾਂ ਦੋਵੇਂ ਚੱਲੀਏ ਤੇ ਜਾ ਕੇ ਆਪਣਾ ਟੇਵਾ ਵਿਖਾ ਕੇ ਆਈਏ। ਪਤਾ ਨਹੀਂ ਤੂੰ ਮੇਰੇ ਕਿਹੜੇ ਖਾਨੇ 'ਚ ਬੈਠੀ ਹੋਈ ਆ।
ਮੈਨੂੰ ਵੀ ਲੱਗਦਾ ਇਹੀ ਕੁਛ ਹੈ, ਲੱਗਦਾ ਤੂੰ ਬੈਠੀ ਹੋਈ ਆ, ਉਪਾ ਕਰਾ।
ਲੱਗਦਾ ਹੈ ਨਾ, ਫਿਰ ਜਾ ਕੇ ਕੋਈ ਉਪਾਅ ਕਰਵਾ।
ਆਏ ਹਾਏ,
ਜਦੋਂ ਵੇਹਨੀ ਨੀ ਤੂੰ, ਜਦੋਂ ਦੀ ਤੂੰ ਵਿਆਹੀ ਆਈ ਆ ਨਾ, ਤੂੰ ਉਰੋਂ ਦੀ ਮੇਰੇ, ਮੈਂ ਤੇਰੀ ਇੰਨੀ ਕਦਰ ਕਰਦੀ ਆ ਨਾ ਕਿ ਮੇਰੀ ਵੱਡੀ ਭਾਬੀ ਵਰਗੀ ਕੋਈ ਭਾਬੀ ਨਹੀਂ।
ਆ ਕਦਰ
ਮੈਂ ਤਾਂ ਸਹੁਰਿਆਂ 'ਚ ਪਤਾ ਨਹੀਂ ਕਿਤਨਾ ਤੇਰੀ ਮੈਂ ਗੱਲ ਕੀਤੀ, ਤੂੰ ਵਿੱਚ ਹਰ ਗੱਲ ਵਿੱਚ ਨਾ ਬੋਲਿਆ ਕਰ।
ਤੇ ਛੋਟੀ ਐਵੇਂ ਹੈ।
ਮੈਂ ਹਮੇਸ਼ਾ ਆਪਣੇ ਸਹੁਰਿਆਂ ਨੂੰ ਇਹੋ ਹੀ ਗੱਲ ਕਰਨੀ ਕਿ ਮੇਰੀ ਵੱਡੀ ਭਾਬੀ ਵਰਗੀ ਭਾਬੀ ਨਹੀਂ।
ਭਾਬੀ ਨਹੀਂ।
ਵਾਕਈ ਸਹੀ ਗੱਲ ਆ ਕਿ ਮੇਰੀ ਵੱਡੀ ਭਾਬੀ ਵਰਗੀ
ਆਹੋ
ਸਹੀ ਗੱਲ ਹੈ,
ਭਾਬੀ ਨਹੀਂ ਹੈਗੀ।
ਆਹੋ, ਜੇ ਭਰ ਭਰ ਕੇ ਡੋਲੂ ਦਿੰਦੀ ਹੈ ਨਾ ਤੇਰੀ ਭਾਬੀ, ਕਿਉਂ ਨਾ ਹੋਵੇ।
ਭਾਬੀ ਹੈ ਹੀ ਨਹੀਂ, ਇੱਜ਼ਤ ਹੀ ਕਰਦੀ।
ਤੂੰ ਨਾ ਮੈਨੂੰ ਇਹ ਗੱਲ ਨਾ ਸੁਣਾਇਆ ਕਰ, ਹੈਂ। ਰਾਜੀ ਰਹਿਣ ਮੇਰੇ ਭਰਾ ਜਿਹੜੇ ਦਿੰਦੇ ਆ।
ਨਹੀਂ, ਤੇਰੇ ਭਰਾਵਾਂ ਦੀ ਕਮਾਈ ਤੇ ਤੇਰਾ ਹੀ ਹੱਕ ਹੈ, ਸਾਡਾ ਕੋਈ ਹੱਕ ਨਹੀਂ।
ਕਿਉਂ, ਮੈਂ ਕੱਲੀ ਕੱਲੀ ਆ?
ਅੱਛਾ, ਕੱਲੀ ਕੱਲੀ ਤੇ ਦੋ ਜਣੀਆਂ ਖਾਣ ਵਾਲੀਆਂ ਹਨਾ, ਤੂੰ ਕੱਲੀ ਕੱਲੀ ਹੋਈ, ਨਾਲ ਤੇਰਾ ਟੱਬਰ ਜਿਹੜਾ ਨਾਲ ਹੈ
ਹਾਂ, ਆਹੋ। ਨਹੀਂ ਜਾ ਨੀ ਭੈਣਾ, ਚੁੱਪ ਕਰ,
ਹਾਏ ਹਾਏ, ਚੁੱਪ
ਨਾ,
ਚੁੱਪ ਕਰ।
ਕਰੋ।
90 90 ਰੋਟੀਆਂ ਮੰਗਾਨੀ ਹੈ। ਹੈਂ ਆ
ਤੂੰ ਅਸਲ 'ਚ ਚਾਹਨੀ ਆ ਕਿ ਮੈਂ ਇਸ ਘਰੋਂ ਆਣਾ ਬੰਦ ਹੋ ਜਾ, ਪਰ ਮੈਂ ਨਹੀਂ ਉਹ ਬੰਦ ਹੋਣਾ। ਜਿੰਨਾ ਚਿਰ ਮੇਰੀ ਮਾਂ ਜਿੰਦੀ ਆ ਨਾ, ਮੈਂ ਇਸ ਘਰ 'ਚ ਆਣਾ ਹੀ ਆਣਾ।
ਤੂੰ ਜਿਹੜੇ ਪਹਿਲੇ ਲਫ਼ਜ਼ ਕਹੇ ਸੀ ਨਾ, ਉਹੀ ਅਸੀਂ ਚਾਹੁੰਦੇ ਹੀ।
ਕਿਹੜੇ?
ਤੂੰ ਹੁਣੇ ਕਹੇ ਨਾ ਮੈਂ ਆਣਾ ਬੰਦ ਹੋਇਆ, ਮੈਂ ਹੀ ਚਾਹੁੰਦੀ ਤੂੰ ਆਇਆ ਨਾ ਕਰ, ਰਾਸ਼ਨ ਤੇਰੇ ਘਰ ਪਹੁੰਚ ਜਾਇਆ ਕਰੇਗਾ ਇਸ ਤਰ੍ਹਾਂ, ਤੂੰ ਨਾ ਆਇਆ ਕਰ।
ਤੇ ਮੈਂ ਆਣਾ ਹੀ। ਮੈਂ ਕਹਿੰਦੀ ਤੂੰ ਜਿੰਨਾ ਟੋਕੇਂਗੀ ਨਾ, ਮੈਂ ਓਨਾ ਆਉਂਗੀ, ਤੈਨੂੰ ਮੈਂ ਦੱਸਾਂ।
ਉਹ ਨਾ ਆਉਂਗੀ।
ਆ ਦੀਦੀ, ਉਹ ਸਹੀ ਕਹਿੰਦੇ, ਉਹ ਕਹਿੰਦੇ ਮੈਨੂੰ ਜਿੰਨਾ ਟੋਕੋਗੇ ਨਾ ਤੇ ਮੈਂ ਹੁਣ ਫਿਰ ਤੂੰ ਟੋਕੋ ਹੀ ਨਾ, ਨਾ ਚੁੱਪ ਰਵੋ।
ਆਹੋ ਆ ਮੈਂ ਓਨਾ ਹੀ ਆਵਾਂ। ਅੱਛਾ, ਮੈਂ ਟੋਕੋ ਹੀ ਨਾ ਤੇ ਰੱਖ, ਰੁਕ ਜਾਏਗੀ ਮੇਰੇ ਕਹਿਣ ਤੇ।
ਚੱਲ ਭਾਬੀ, ਉਹ ਇੰਜ ਕਰ, ਭੁੱਖ ਲੱਗੀ ਮੈਨੂੰ, ਉਹ ਪਰੌਂਠੀ ਮੇਰੀ
ਚਲੋ ਚੁੱਪ ਕਰੋ
ਆ ਲੈ
ਦਰਾਣੀ ਲਾਣ।
ਹੁਣ।
ਨਹੀਂ ਤਾਂ ਹੁਣ ਤੂੰ ਭੁੱਖੀ ਆਈ ਹੈ ਘਰੋਂ।
ਨਹੀਂ ਦੀਦੀ, ਮੇਰਾ ਹਾਸਾ ਇਸ ਕਰਕੇ ਨਿਕਲਦਾ ਪਿਆ। ਪਹਿਲਾਂ ਤੂੰ ਤੁਹਾਨੂੰ ਹੁਣ ਪਾਣੀ ਦਵਾਂ ਜਾਂ ਰੋਟੀ ਦਵਾਂ?
ਇੱਕ ਫੁਲਕਾ ਤੇ ਭੁੱਖ ਬੜੀ ਲੱਗੀ, ਮੈਂ ਨਾ
ਫੁੱਲ,
ਨਹੀਂ,
ਸ਼ੂਗਰ ਦੀ ਗੋਲੀ ਖਾ ਕੇ।
ਮੇਰੀ ਗੱਲ ਸੁਣੋ।
ਤੇਰੀਆਂ ਦਰਾਣੀਆਂ ਜਠਾਣੀਆਂ ਜਿਨ੍ਹਾਂ ਲਈ ਇਹਨਾਂ ਨੇ ਰਾਸ਼ਨ ਮੰਗਾਨੀ ਆ, ਉਹ ਕੁਛ ਨਹੀਂ ਖਵਾ ਕੇ ਭੇਜਦੀਆਂ।
ਹਾਏ ਹਾਏ, ਬਸ ਕਰੋ।
ਮੇਰੀਆਂ ਦਰਾਣੀਆਂ ਜਠਾਣੀਆਂ ਨਾ ਕੋਈ ਮਾੜੇ ਮੋਟੇ ਘਰੋਂ ਨਹੀਂ ਹੈਗੀਆਂ, ਉਹ ਵੀ ਮੇਰੇ ਵਾਂਗੂ ਚੰਗੇ ਘਰੋਂ ਹੀ ਆ।
ਅੱਛਾ,
ਉਹਨਾਂ ਦੇ ਪੇਕਿਓਂ ਵੀ ਪਤਾ ਬੋਰੀਆਂ ਆਂਦੀਆਂ, ਐਤਕੀ ਕੱਲ ਕਣਕ ਸੁੱਟ ਕੇ ਗਏ ਆ, ਇੱਕ ਦੇ ਝੋਨਾ ਦੇ ਕੇ ਗਏ ਆ।
ਚੰਗੇ ਕਰੋ। ਅੱਛਾ, ਆਹੋ, ਤੇ ਪਸਾਲਾ ਨਹੀਂ, ਪਸਾਲਾ ਨਹੀਂ ਸੀ ਫਿਰ।
ਤੇ ਮੇਰੇ ਘਰੋਂ ਤੁਸੀਂ ਨਹੀਂ ਨਹੀਂ ਪਸੰਦ ਤੇ ਤੁਸੀਂ ਰਾਸ਼ਨ ਹੀ ਦੇ ਸਕਦੀਆਂ, ਰੋਟੀ ਪਾਣੀ ਵੀ ਨਹੀਂ ਦੇ ਸਕਦੇ।
ਨਹੀਂ ਬਣੇ
ਆ ਦੇ ਦਾਂਗੇ, ਚੱਲ ਕਣਕ ਦੀ ਬੋਰੀ ਅਸੀਂ ਵੀ ਦੇ ਦਾਂਗੇ, ਟੈਨਸ਼ਨ, ਭਰਾ ਤੁਹਾਡੇ ਰਾਜੀ ਰਹਿਣ, ਪਈ ਹੋਈ ਸਾਡੇ
ਆਹੋ
ਅੱਜ ਵੇਖੀ,
ਘਰ।
ਆਹੋ
ਅੱਜ ਵੇਖੀ ਉਹਨਾਂ ਨੇ ਕਿੰਨਾ ਰੋਹ ਲੈ ਕੇ ਆਣੀ ਆ। ਆਹੋ, ਆਪਣਾ ਵੇਲਣਾ ਉਹਨਾਂ ਦਾ, ਗੱਲਾਂ ਮਾਰਦੀ ਆ ਤੂੰ।
ਅੱਛਾ, ਰੋ। ਅੱਛਾ, ਆਹੋ,
ਚਲੋ ਦੀਦੀ ਮੇਰੀ ਗੱਲ ਸੁਣ, ਅੱਜ ਰੋਟੀ ਰਹਿਣ ਦਵੋ, ਰੋਟੀ ਦਾ ਦਿਲ ਨਹੀਂ, ਅਸੀਂ ਕੁਲਚੇ ਬਣਾਏ, ਤੁਹਾਨੂੰ ਕੁਲਚਾ ਖਵਾ ਦਿੰਦੇ ਹਾਂ।
ਚੱਲ ਖਵਾ ਫਿਰ।
ਹਾਂ,
ਇੰਜ ਕਰੀ, ਤੇਰੇ ਹੱਥ ਦੇ ਨਾ ਤੇਰੇ ਜੀਜਾ ਜੀ ਨੂੰ ਬੜੇ ਸਵਾਦ ਲੱਗਦੇ ਆ।
ਲੱਲਾ, ਹੁਣ ਉਹਨਾਂ ਲਈ ਵੀ ਪਾ ਦੇਈ। ਉਹ ਦਰਾਨੀਆਂ ਨੂੰ ਵੀ ਚੰਗੇ ਲੱਗਦੇ ਹੋਣੇ, ਦਰਾਨੀ ਟਾਣੀ ਨੂੰ, ਉਹਨਾਂ ਲਈ ਵੀ ਪਾ ਦੇਈ।
ਜਰਾ ਕਿਤੇ
ਇਸ ਤਰ੍ਹਾਂ ਕਰਾਂਗੇ ਦੀਦੀ, ਛੋਲੇ ਪਾ ਦਾਂਗੀ, ਕੁਲਚਾ ਤੁਸੀਂ ਬਾਜ਼ਾਰੋਂ ਲੈ ਲੈਣਾ।
ਹਾਂ,
ਹੁਣ ਤੁਸੀਂ ਤਾਂ ਕਹੋ ਹਾਂ ਬੱਲਾ, ਬਾਅਦ ਚ ਸੋਚਣਾ ਲਿਜਾਣੇ ਆ ਜਾਂ ਨਹੀਂ ਲਿਜਾਣੇ।
ਬਸ ਲਿਜਾਣ ਦਾ ਤਾਂ ਨਾਲ ਹੀ ਹੁੰਦਾ ਈ। ਫਿਰ ਉਹ ਤੋਂ ਮੋੜਦੀ, ਖਾਲੀ ਭਾਂਡੇ ਫੜਾ ਜਾਂਦੀ। ਤੇਰੇ ਭਤੀਜੇ ਜੇ ਤਾਂ ਨਹੀਂ ਆਉਂਦੇ, ਮੈਂ ਉਹਨਾਂ ਲਈ ਵੀ ਲੈ ਜਾਵਾਂ।
ਮੇਰੀ ਮਾਂ ਨੇ ਮਨਾ ਕੀਤਾ ਆ। ਮੇਰੀ ਮਾਂ ਨੇ ਕਿਹਾ ਕਿ ਧੀਆਂ ਦੇ ਘਰੋਂ ਪਾਣੀ ਵੀ ਨਹੀਂ ਪੀਦਾ, ਤੂੰ ਕੁਝ ਲੈ ਕੇ ਨਾ ਆਇਆ ਕਰ।
ਕੀ ਬੱਚੇ ਤੇ ਪੀ ਸਕਦੇ ਆ ਨਾ, ਅਸੀਂ ਨਹੀਂ ਪੀ ਸਕਦੇ, ਬੱਚੇ ਤੇ ਪੀ ਸਕਦੇ।
ਤੇ ਬੱਚੇ ਵੀ ਐਸੇ ਘਰ ਦੇ ਹੀ ਆ।
ਐਸੇ ਘਰ। ਅੱਛਾ, ਤੇ ਬੱਚਿਆਂ ਨੂੰ ਪੀਣ ਤੋਂ ਮਨਾਹੀ ਹੈ। ਬੱਚਿਆਂ ਕੋਲ ਪੈਸੇ ਲੈਣ ਲਈ ਮਨਾਹੀ ਨਹੀਂ ਹੈਗੀ, ਉਹਨਾਂ ਨੂੰ ਠੱਗਣ ਤੋਂ ਮਨਾਹੀ ਨਹੀਂ ਹੈਗੀ।
ਮੈਂ ਕੀ ਪੈਸੇ ਲਏ ਬੱਚਿਆਂ ਕੋ? ਕੀ ਠੱਗੇ? ਤੂੰ ਮਿੰਟ ਬਾਅਦ ਮੈਨੂੰ ਠੱਗੀ ਠੱਗੀ ਕਰਦੀ। ਕੀ ਮੈਂ ਠੱਗਿਆ ਬੱਚਿਆਂ ਨੂੰ?
ਠੱਗਿਆ ਨਹੀਂ, ਤੂੰ ਸਾਹਿਲ ਕੋਲ 1000 ਰੁਪਈਆ ਲਿਆ ਤੇ ਰਾਸ਼ਨ ਬਾਜ਼ਾਰੋਂ ਮੰਗਾਇਆ ਨਹੀਂ?
ਆ ਲੈ ਫੜ, ਜੇ ਸਾਹਿਲ ਕੋ ਕਹਿੰਨੀ ਹੈ ਨਾ, ਮੈਂ ਲੈ ਕੇ ਆਈ ਆ, ਮੈਨੂੰ ਇਹਨਾਂ ਨੇ ਪੈਸੇ ਦਿੱਤੇ ਸੀ।
ਆਹੋ ਆਹ ਆਹ ਦੇ ਉਹਨੂੰ, ਦੇ ਫਿਰ, ਦੇ ਉਹਨੂੰ 1000 ਰੁਪਈਆ।
ਆ ਵੇਖ, ਆ ਵੇਖ, ਪੈਸੇ ਦਿੱਤੇ ਮੈਨੂੰ। ਆਹੋ, ਦੇ ਦਿੰਨੀ ਆ, ਆਵਾਜ਼ ਮਾਰ।
ਆ ਆ ਜਾਂਦਾ।
ਆ ਵੇਖ, ਨਾਲ ਲੋਹੜੀ ਵੀ ਦੇਣੀ ਉਹਨੂੰ 500 ਰੁਪਈਆ ਤੇ 1000 ਰੁਪਈਆ ਕੱਲ ਉਹਨੇ ਦੋਸਤ ਕੋ ਫੜ ਕੇ ਦਿੱਤਾ ਸੀ, ਨਾਲ ਉਹ ਵੀ ਦੇਣਾ ਈ।
ਆਹੋ, ਤੇ ਵੇਖ ਲਈ, ਇਹ ਚੋਂ ਵਾਪਸ ਨਾ ਕੋਈ ਲੈ ਕੇ ਜਾਵੀਂ ਮੁੜ ਕੇ।
ਹੈ ਦੱਸ,
ਆ ਵਾਪਸ ਨਾ ਕੋਈ ਲੈ ਕੇ ਜਾਈਂ ਕਿ ਮੈਨੂੰ ਵੀ ਲੋਹੜੀ ਦੇ ਦਿਓ।
ਉਹ ਤਰ੍ਹਾਂ ਤੂੰ ਕੰਨੀ ਮੈਨੂੰ ਪ੍ਰੋਬਲਮਾਂ ਬੜੀਆਂ ਹੈਗੀਆਂ ਮੇਰੇ ਸਰੀਰ 'ਚ, ਤੇਰੀ ਜ਼ੁਬਾਨ ਤੇ ਕੋਈ ਪ੍ਰੋਬਲਮ ਨਹੀਂ ਹੈਗੀ ਤੈਨੂੰ।
ਪ੍ਰੋਬਲਮ ਬੜੀ ਹੈ। ਨਾ, ਮੇਰੀ ਜ਼ਬਾਨ ਤੇ ਕੋਈ ਪ੍ਰੋਬਲਮ, ਸਭ ਤੇਰੇ ਕੋਲੋਂ ਹੀ ਸਿੱਖਿਆ।
ਸਿੱਖਿਆ। ਵੇ ਸਾਹਿਲ, ਇੱਧਰ ਆ। ਸਾਹਿਲ,
ਹਾਂਜੀ ਭੂਆ ਜੀ।
ਇੱਧਰ ਆ ਪੁੱਤ। ਆ ਲੈ, ਕੱਲ ਤੇਰੇ ਕੋਲ ਪੈਸੇ ਧਾਰੇ ਫੜੇ ਸੀ, ਇੱਧਰ ਆ। ਵੇ ਸਾਹਿਲ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ।
ਹਾਂਜੀ ਹਾਂਜੀ ਭੂਆ ਜੀ, ਆ ਗਿਆ।
ਆ ਵੇਖ ਲਾ ਭਾਬੀ, ਲੱਗੀ ਪੈਸੇ ਦੇਣ। ਤੂੰ ਕਹਿਣ ਡਈ ਸੀ ਨਾ ਕਿ ਮੇਰੇ ਪੁੱਤ ਦੇ ਪੈਸੇ ਰੱਖ ਲੈ। ਆ ਲੈ ਪੁੱਤ,
ਉਹ ਰਹਿਣ ਦੇਣੇ ਸੀ ਭੂਆ ਜੀ, ਕੋਈ ਨਹੀਂ।
ਆ ਲੈ, ਕਰ ਗੱਲ ਹੁਣ।
ਮੇਰੇ ਨਾਲ ਤੇ ਆ ਕੇ ਬੜਾ ਲੜਨਾ ਸੀ, ਹੁਣ ਕਹੀ ਜਾਣਾ ਰਹਿਣ ਦਿਓ, ਰਹਿਣ ਦਿਓ।
ਤੂੰ ਲੜਦਾ ਸੀ?
ਚਲੋ ਲਿਆਓ, ਕੋਈ ਨਹੀਂ। ਉਹ ਨਹੀਂ ਨਹੀਂ, ਐਵੇਂ ਬੋਲਣ ਦੇ ਆ।
ਆਹੋ, ਹਾਂ
ਤੇ ਆ ਲੈ ਮੇਰਾ ਪੁੱਤ 500 ਰੁਪਿਆ ਲੋਹੜੀ ਦਾ।
ਲੋਹੜੀ ਦਾ?
ਹਾਂ, ਪਹਿਲੀ ਵਾਰੀ,
ਆਹੋ।
ਲੈ ਭੂਆ ਦਾ ਇਹ ਬਥੇਰਾ ਦਲੇਰ ਹੋਈ ਆ।
ਪਹਿਲੀ ਵਾਰੀ, ਮੈਂ ਤਾਂ ਕਿਹਾ ਪਹਿਲੀ ਵਾਰੀ ਇੰਨੇ ਸਾਲ।
ਭਰਜਾਈ, ਕੋਈ ਨਾ ਹਿਸਾਬ ਨਾਲ ਗੱਲ ਕਰਿਆ ਕਰ, ਤੇਰੀ ਤੇ ਆਦਤ ਆ, ਮੈਂ ਜਿੰਨਾ ਮਰਜ਼ੀ ਆਪਣੇ ਭਤੀਜਿਆਂ ਨਾਲ ਕਰਾਂ, ਤੂੰ ਕਦੀ ਗੁੰਨ ਨਹੀਂ ਪਾਣਾ ਮੇਰਾ।
ਹਿਸਾਬ ਨਾਲ ਹੀ ਉਹ ਕਦੀ ਕੀਤਾ ਹੀ ਕੁਛ ਨਹੀਂ ਤੇ ਕਰਦਾ ਕੀ ਹੈ?
ਕੀਤਾ ਕੋਈ? ਹਾਂ, ਤੇ ਮੈਨੂੰ ਇੱਕ ਗੱਲ ਦੱਸ ਵੀ ਤੇਰੇ ਪੇਕੇ ਆਏ ਲੋਹੜੀ ਤੇ?
ਹਾਂ ਹਾਂ, ਮੇਰੇ ਪੇਕਿਆਂ ਨੇ ਕਦ ਲਈ ਆਣਾ?
ਕਿਉਂ,
ਉਹ ਕਹਿੰਦੇ ਕੱਲ੍ਹ ਹੀ ਦੇਣੀ ਹੈ, ਤੂੰ ਚੁੱਕ ਕੇ ਆਪਣੀ ਨਨਾਣ ਨੂੰ ਦੇ ਦੇਣੀ, ਤੂੰ ਰਹਿਣ ਦੇ, ਜਦੋਂ ਆਏਂਗੀ ਤੈਨੂੰ ਕੈਸ਼ ਦੇ ਦਿਆਂਗੇ। ਕਹਿੰਦੇ ਤੇਰੀ ਝਾਈ ਨੇ ਤੇ ਚੁੱਕ ਕੇ ਆਪਣੀ ਧੀ ਨੂੰ ਦੇ ਦੇਣੀ, ਐਵੇਂ ਸਾਡਾ ਖਰਚ ਖਰਚਾ ਕਰੇਂਗੀ।
ਕੀ ਗੱਲ, ਮੇਰੇ ਭਰਾਵਾਂ ਕੋ ਪੁੱਜ ਨਹੀਂ ਜਿਹੜੇ ਤੇਰੇ ਪੇਕੇ ਆਉਣ ਤੇ ਫੇਰ ਹੀ ਮੈਨੂੰ ਦੇਣੀ ਹੈਗੀ ਆ?
ਓਹੋ ਛੱਡੋ ਤੁਸੀਂ, ਕੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ, ਛੱਡੋ ਪਰਾਂ।
ਉਹ ਤਦ ਹੀ ਦਿੰਦੇ ਆ ਝਾਈ, ਉਹ ਹੀ ਦਿੰਦੀ। ਉਹ ਉਹ ਕਹਿੰਦੇ ਰਹਿਣ ਦੇ।
ਵੇ ਉਹ ਤਾਂ ਭਰਾਵਾ ਮੈਂ ਹੀ ਆ, ਮੈਂ ਹੀ ਬੇਸ਼ਰਮ ਹੈਗੀ ਜਿਹੜੀ ਆਈ ਜਾਨੀ ਆ।
ਹਾਂ ਆ ਰੋਜ਼ ਆ ਜਾਂਦੀ ਜਿਹੜੀ,
ਉਹ ਚਲੋ ਕੋਈ ਨਹੀਂ ਭੂਆ ਜੀ, ਗੁੱਸਾ ਨਾ ਕਰਿਆ ਕਰੋ ਤੁਸੀਂ।
ਚੱਲ ਠੀਕ ਹੈ ਨਾ, ਹੁਣ ਪੈਸੇ ਤੈਨੂੰ ਦੇਤੇ, ਸਾਂਭ ਕੇ ਰੱਖ ਲਈ ਤੂੰ।
ਹਾਂ ਠੀਕ ਆ, ਠੀਕ ਆ ਭੂਆ
ਤੇ
ਵਾਪਸ ਨਾ ਲਵੀਂ ਹੁਣ ਦਿੱਤੇ ਹੀ ਤੇ।
ਜੀ।
ਅੱਛਾ ਮੇਰੀ ਗੱਲ ਸੁਣ, ਤੂੰ ਜਿਹੜਾ ਪਾਰਟ ਟਾਈਮ ਜਾਣਾ ਉੱਥੇ ਆਪਣਾ ਕਿਹੜੀ ਪ੍ਰਿੰਟਰ ਵੀ ਉੱਥੇ ਸਿਖਾਉਂਦੇ, ਕੰਪਿਊਟਰ ਸੈਂਟਰ ਜਾਂਦਾ, ਪ੍ਰਿੰਟਰ ਕੱਢਦੇ ਆ?
ਹਾਂਜੀ ਹਾਂਜੀ ਹਾਂਜੀ। ਹਾਂ।
ਅੱਛਾ, ਨਹੀਂ ਬਸ, ਨਹੀਂ ਨਹੀਂ, ਬਸ ਮੈਂ ਵੈਸੇ ਪੁੱਛਣਾ ਸੀ।
ਕੀ ਆ? ਆਹੋ ਕੱਢ ਦਿੰਦੇ ਆ।
ਅੱਛਾ ਹਾਂ, ਕਿੰਨੇ ਪੈਸੇ ਕਾਪੀ ਆ?
1 ਰੁਪਈਆ ਜਾਂ 2.5 ਰੁਪਈਏ, ਉਹ ਪੇਜ ਦੇ ਹਿਸਾਬ ਦੇ ਨਾਲ ਨਾ।
ਅੱਛਾ। ਅੱਛਾ, ਨਹੀਂ, ਮੈਂ ਵੈਸੇ ਪੁੱਛਿਆ ਹੈਗਾ।
ਤੈਨੂੰ ਕੀ ਕੰਮ ਪੈ ਗਿਆ ਪ੍ਰਿੰਟਰ ਦਾ?
ਨਹੀਂ ਨਹੀਂ, ਦੱਸ ਭਾਬੀ, ਮੈਂ ਵੈਸੇ ਪੁੱਛ।
ਕੋਈ ਜ਼ਿਆਦਾ ਨਾ ਕਰਾਣੀ ਹੂੰ, ਦੱਸ ਦੇ।
ਭਾਬੀ, ਬਸ ਕਰਿਆ ਕਰ, ਬਹੁਤ ਹੋ ਗਿਆ, ਬੋਲੀ ਜਾਏਂਗੀ।
ਬੋਲੀ ਕੀ ਜਾਈ, ਤੇਰੇ ਵੱਲ ਵੇਖ ਵੇਖ ਕੇ ਹੀ ਹੋ ਗਈ ਇਹੋ ਜਿਹੀ। ਸੁਭਾਅ ਹੀ ਮੇਰਾ ਕੌੜਾ ਕਰ ਦਿੱਤਾ ਤੂੰ।
ਝਾਈ, ਭੂਆ ਨੇ ਪੈਸੇ ਦੇ ਦਿੱਤੇ ਆ, ਉਤੋਂ 500 ਰੁਪਇਆ ਲੋਹੜੀ ਵੀ ਦੇਤੀ ਆ।
ਹਾਂ। ਹੈਂ? ਲੈ ਵੇਖ ਲੈ, ਆ ਵੇਖ ਲੈ ਕਿਸ ਤਰ੍ਹਾਂ ਕਹਿੰਦੀਆਂ ਸੀ ਉਹ ਹੈਂ, ਇਹ ਦਿੰਦੀ ਨਹੀਂ ਪੈਸੇ ਹੈਂ। ਵੇਖ ਭੂਆ, ਵੇਖ ਕਿੱਡੀ ਦਲੇਰ, ਨਾਲੇ ਤੈਨੂੰ 500 ਰੁਪਈਆ ਨਾਲ ਦਿੱਤਾ ਲੋਹੜੀ ਦਾ।
ਚੱਲ ਕੋਈ ਗੱਲ ਨਹੀਂ।
ਹਾਂ, ਵੇਖਿਆ ਨਾ ਭੂਆ ਹੈਂ, ਐਵੇਂ ਇਹ ਦੋਵੇਂ ਜਣੀਆਂ ਨਿੰਦਦੀਆਂ ਹੀ ਰਹਿੰਦੀਆਂ, ਜਿਸ ਵੇਲੇ ਵੇਖੋ ਬੋਲਦੀਆਂ ਹੀ ਰਹਿੰਦੀਆਂ, ਬੋਲਦੀਆਂ ਹੀ ਰਹਿੰਦੀਆਂ ਨੇ।
ਚੱਲ ਕੋਈ ਨਹੀਂ, ਬੋਲਣਾ ਵੀ ਜ਼ਰੂਰੀ, ਘਰ ਦੇ ਵਿੱਚ ਰੌਣਕ ਲੱਗੀ ਰਹਿੰਦੀ ਸਗੋਂ।
ਆਹੋ, ਕਿ ਇਹੋ ਜਿਹੀ ਰੌਣਕ ਤੋਂ ਕੀ ਥੁੜਿਆ ਆਈ ਹੈਂ? ਚੰਗੀ ਤੂੰ ਕਹਿੰਦਾ ਰੌਣਕ ਲੱਗੀ ਰਹਿੰਦੀ ਹੈ।
ਜਾ ਝਾਈ, ਬਹਿ ਜਾ, ਤੇਰੀ ਧੀ ਆਈ।
ਆਹੋ, ਤੇ ਮੈਂ ਚੱਲੀ ਆ। ਆ ਵੇਖਿਆ ਹੀ ਨਾ, ਮੇਰੀ ਧੀ ਨੇ ਪੈਸੇ ਮੋੜ ਦਿੱਤੇ।
ਤੂੰ ਅਹਿਸਾਨ ਕੀਤਾ।
ਹਾਂ।
ਹਾਂ, 30 35 ਸਾਲੇ ਪਹਿਲੀ ਵਾਰੀ ਮੋੜੇ ਹੀ ਉਹਨੇ।
ਉਹ ਜਾ ਨੀ।
ਤੇ ਹੋਰ ਕੀ, ਕਦੀ ਲੈ ਕੇ ਉਹਨੇ ਮੋੜੇ ਆ?
ਪੈਂਦੀਆਂ ਸਾਲਾਂ ਕਿਉਂ?
ਕਈ ਵਾਰੀ ਮੇਰੇ ਕੋਲ ਲੈ ਆਈ, ਕਈ ਵਾਰੀ ਮੰਜੂ ਕੋਲ ਲੈ ਆਈ। ਭਰਾਵਾਂ ਨੂੰ ਵੱਖਰਾ ਟੱਕਦੀ ਰਹਿੰਦੀ ਹੈ, ਤੇਰੇ ਕੋਲ ਵੱਖਰੇ ਲਾਂਦੀ ਹੈ।
ਅੱਛਾ।
ਹਾਂ, ਢਿੱਡ ਹੀ ਐਡਾ ਵੱਡਾ ਰੱਬ ਨੇ ਦਿੱਤਾ, ਭਰਦਾ ਹੀ ਨਹੀਂ।
ਹਾਂ, ਤੇ ਵੇਲਾ ਸਾਈ ਨੂੰ ਨਹੀਂ, ਐਵੇਂ ਇਹਨਾਂ ਨੂੰ ਨਿੰਦੀ ਜਾਇਆ ਕਰ ਹਰ ਵੇਲੇ, ਕੋਈ ਦਿਨ ਦਿਹਾੜ ਵੀ ਵੇਖ ਲਿਆ ਕਰ। 24 ਘੰਟੇ 24 ਘੰਟੇ ਬਸ ਮੇਰੀ ਧੀ ਭੁੰਦੀ ਰਹਿੰਦੀ, ਧੀ ਭੁੰਦੀ ਰਹਿੰਦੀ ਹੈ।
ਨਹੀਂ, ਧੀਓ ਪੁੰਦੀ ਰਹਿੰਦੀ, ਦਿਨ ਦਿਹਾੜ ਦਿਨ ਕਰਨ ਕੀ ਆਈ ਇੱਥੇ?
ਦੱਸ ਕਿਉਂ?
ਕੁਲਚੇ ਲੈਣ?
ਨਹੀਂ ਤੇ ਫਿਰ ਕੀ, ਦਿਨ ਦਿਹਾੜ ਉਹਨੇ ਆਉਣਾ ਨਹੀਂ ਪੇਕੇ?
ਹਾਂ, ਨਹੀਂ, ਦਿਨ ਦਿਹਾੜ ਨੂੰ ਆਪਣੇ ਘਰ ਰਹੀਦਾ, ਆਪਣੇ ਘਰ ਮਨਾਈਦੇ ਆ ਦਿਨ ਦਿਹਾੜ।
ਐਵੇਂ ਰਹੀਦਾ। ਉਹ ਰਾਤ ਨੂੰ ਲੋਹੜੀ ਆਪਣੇ ਘਰ ਮਨਾਈ ਦੀ ਹੈ, ਦਿਨੇ ਨਹੀਂ।
ਅੱਛਾ, ਹਾਂ, ਦਿਨੇ ਮਾਵਾਂ ਘਰ ਤੁਰੇ ਰਹੋ ਤੇ ਉੱਥੋਂ ਰਾਸ਼ਨ ਇਕੱਠਾ ਕਰਕੇ ਲਿਆਈ ਤੇ ਘਰਦਿਆਂ ਨੂੰ।
ਆਹੋ, ਦਿਨੇ ਮਾਵਾਂ ਘਰ ਜਾਈਦਾ ਰਿਹਾ। ਹਾਂ। ਨਹੀਂ, ਰਾਸ਼ਨ ਰਾਸ਼ਨ ਕਰਦੀ ਹੁੰਦੀ ਹੈ ਹੈਂ, ਤੇ ਤੇਰੇ ਪਿਓ ਨੇ ਦੁਕਾਨ ਖੋਲੀ ਹੋਈ ਹੈ ਜਿਹੜੀ ਰਾਸ਼ਨ ਦੀ?
ਮੇਰੇ ਪਿਓ ਨੇ ਕੱਲ ਹੀ ਖੋਲਣੀ, ਤੂੰ ਜੋ ਖੋਲੀ ਹੋਈ ਹੈ, ਉਹਦੇ ਭਰਾਵਾਂ ਨੇ ਜੇ ਖੋਲੀ ਹੈ।
ਆਏ ਹਾਏ, ਆਏ ਤੇ ਭਰਾ ਨੇ ਤੇ ਦੇਣਾ ਹੀ ਦੇਣਾ।
ਆ ਦੇਣਾ ਹੀ ਦੇਣਾ।
ਹੋਰ ਯਾਰ, ਦਿਨ ਦਿਹਾੜ ਵਿਚਾਰੇ ਦੇ ਦਿੰਦੇ ਨੇ, ਹੋਰ ਉੱਥੇ ਕੀ ਹੈ?
ਆਹੋ, ਲਿਖਿਆ ਉਹਨੇ ਦੇਣਾ ਹੀ ਦੇਣਾ, ਆਪਣੇ ਬੱਚਿਆਂ ਨੂੰ ਭਾਵੇਂ ਰਹਿਣ ਦੇਵੇ ਕਿਸੇ ਚੀਜ਼ ਤੋਂ।
ਆ ਕੇ ਜੇ ਕਿਉਂ ਆਪਣੇ ਬੱਚਿਆਂ ਨੂੰ ਕਿਉਂ ਰਹਿਣ ਦੇਵੇ? ਹਾਂ, ਉਹਨਾਂ ਨੂੰ ਵੀ ਦਿੰਦਾ ਵੈ।
ਤੇ ਹੋਰ ਕੀ, ਧੀ ਦਾ ਢਿੱਡ ਭਰੀ ਜਾਵੇ, ਭਰੀ ਜਾਵੇ।
ਆਹੋ, ਤੂੰ ਹਰ ਵੇਲੇ ਨਾ ਮੇਰੀ ਧੀ ਨੂੰ ਨਿੰਦਣਾ ਛੱਡਣਾ ਹੀ ਨਹੀਂ ਹੈ।
ਆਹੋ, ਨਹੀਂ, ਮੈਂ ਨਹੀਂ ਛੱਡਣਾ।
ਆ ਖਹਿੜਾ ਨਹੀਂ ਉਹਦਾ ਛੱਡੀ।
ਜਿੰਨੀ ਦੇਰ ਉਹਨੇ ਆਣਾ ਨਹੀਂ ਨਾ ਛੱਡਣਾ, ਮੈਂ ਨਹੀਂ ਛੱਡਣਾ।
ਤੇ ਉਹਨੇ ਤੇਰੀ ਕੀ ਸਲਾਹ ਵਾ? ਉਹਨੇ ਆਉਣਾ ਨਹੀਂ, ਬੰਦ ਹੋਣਾ, ਆਏਗੀ ਉਹ। ਹੁਣ ਅੱਗੇ ਤੇ ਆਂਦੀ ਨਾ 15 ਦਿਨ, 8 ਦਿਨ, ਹੁਣ ਮੈਨੂੰ ਕਹਿੰਦਾ ਰੋਜ਼ ਆਇਆ ਕਰ।
ਅੱਛਾ, ਰੋਜ਼ ਆਇਆ ਕਰ, ਸਾਡੇ ਸਿਰ ਤੇ ਬਹਿ ਜਾ।
ਹਾਂ, ਬਹਿ ਜਾ, ਬਹਿ ਜਾ।
ਝਾਈ, ਫਿਰ ਇਸ ਤਰ੍ਹਾਂ ਕਰਨਾ ਸੀ, ਧੀ ਨੂੰ ਉੱਥੇ ਨਹੀਂ ਸੀ ਭੇਜਣਾ, ਤੂੰ ਘਰ ਜਵਾਈ ਲੱਭਦੀ ਤੇ ਉਹਨੂੰ ਵੀ ਇੱਥੇ ਹੀ ਰੱਖ ਲੈਂਦੀ ਨਾਲ।
ਹਾਂ, ਦੱਸ। ਹਾਂ, ਤੇ ਕੋਈ ਗੱਲ ਨਹੀਂ, ਉਹੀ ਟਾਈਮ ਆ ਜਾਏਗਾ, ਜਵਾਈ ਵੀ ਆ ਜਾਊਗਾ।
ਅੱਛਾ, ਤੇਰੀ ਨੀਤਾਂ ਇਹੋ ਜਿਹੀਆਂ ਹੈਗੀਆਂ।
ਤੂੰ ਟੈਨਸ਼ਨ ਕਰਨ ਫਿਰ ਪਹਿਲਾਂ ਮੇਰੀ ਗੱਲ ਸੁਣ, ਹੁਣ ਤੇ ਤੂੰ ਇਹਦੇ ਇੱਥੋਂ ਕਲਪਦੀ ਹੈ ਨਾ, ਫਿਰ ਤੇ ਜਵਾਈ ਇੱਥੋਂ ਵੀ ਕਲਪਿਆ ਕਰਨਾ ਹੈ।
ਅੱਛਾ, ਠੀਕ ਹੈ, ਤੇਰੀ ਨੀਅਤ ਇਹੋ ਜਿਹੀ ਹੈ।
ਹਾਂ। ਆਹ ਮੇਰੀ ਨੀਤ ਕਰੀ ਹੋਈ, ਤੂੰ ਕਿਹਾ ਤੇ ਮੈਂ ਤੈਨੂੰ ਜਵਾਬ ਦੇ ਦਿੱਤਾ।
ਮਾੜੀਆਂ ਨੀਤਾਂ ਰੱਖੀਆਂ ਹੋਈਆਂ ਮਾਵਾਂ ਧੀਆਂ ਨੇ।
ਆਹੋ, ਮਾੜੀਆਂ ਮੋੜੀਆਂ ਨੀਤਾਂ ਸਾਡੀਆਂ ਨਹੀਂ ਨੀਤਾਂ, ਤੇਰੀਆਂ ਹੀ ਮਾੜੀਆਂ ਹੀ, ਤੇਰੀਆਂ ਮਾੜੀਆਂ ਨੀਤਾਂ ਹੈਗੀਆਂ ਈ।
ਆਹੋ, ਵੇਖਿਆ ਵੇਖਿਆ, ਜਿਹੋ ਜਿਹੀਆਂ ਤੇਰੀ ਹਰਕਤਾਂ ਵੇਖ ਲਈਆਂ।
ਤੇ ਮੈਂ ਵੀ ਵੇਖ ਲਈਆਂ।
ਉਹ ਦਿਲੋਂ ਨਿਕਲ ਵੀ ਆਈ ਗੱਲ ਤੇਰੇ ਕਿ ਆਈ ਮੈਂ ਜਵਾਈ ਨੂੰ ਵੀ ਲੈਣਾ ਇੱਥੇ।
ਕੀ ਆ? ਤੇ ਫਿਰ ਮੈਂ ਲੈਣ, ਤੂੰ ਤਾਂ ਕਹਿਣ ਡਈ ਹੈ ਧੀ ਨੂੰ ਉੱਥੇ ਰੱਖ ਲੈ, ਤੇ ਫਿਰ ਤੇ ਮੈਂ ਤੇ ਤੈਨੂੰ ਜਵਾਬ ਦੇਣਾ ਹੀ ਦੇਣਾ ਮੈਂ ਹੈਂ।
ਆਹ ਆ ਦੇਣਾ ਹੀ ਦੇਣਾ।
ਆ ਤੇ ਫਿਰ ਜਵਾਈ ਵੀ ਆ ਜਾਏਗਾ, ਫਿਰ ਹੋਰ ਕਲਪਿਆ ਕਰੋਗੀਆਂ।
ਆ ਜਾਵੇ, ਆ ਜਾਵੇ। ਅੱਛਾ, ਠੀਕ ਹੈ।
ਹਾਂ, ਹੋਰ ਕਲਪਿਆ ਕਰੋਗੀਆਂ। ਆਏ ਹੁਣ ਜਵਾਈ ਵੀ ਆ ਗਿਆ।
ਹੁਣ ਜਵਾਈ ਵੀ ਆ ਗਿਆ। ਚੱਲ ਮੈਂ ਚੱਲੀ ਹਾਂ ਆ ਸਿਰ ਖਾਂਦੀ ਮੇਰਾ।
ਨਹੀਂ ਅਸੀਂ ਜਾ ਪਰੇ ਗਲੋਂ ਲੱਥ ਕਿਧਰੇ।
ਰੋਟੀ ਪਾਣੀ ਤੇ ਖਾਧਾ ਗਿਆ, ਰਸੋਈ ਵੀ ਸਮੇਟ।
ਹੋਰ ਸਹਿਬਾ?
ਬਸ ਬਸ, ਮੈਂ ਕਿਹਾ ਦੀਦੀ ਰੋਟੀ ਵੀ ਕੁਲਚੇ ਵੀ ਤੁਹਾਨੂੰ ਖਵਾਤੇ ਆ ਤੇ ਪੈਕ ਕਰ ਦਿੰਨੀ ਤੁਹਾਨੂੰ।
ਅੱਛਾ ਮੇਰੀ ਗੱਲ, ਹਾਂ ਇਹੋ ਲੱਗੀ ਸੀ ਕਹਿਣ ਤੇ ਬਸ ਕੁਲ ਇੰਨੇ ਕੀ ਆ।
ਹਾਂ। ਹੂੰ ਹੂੰ ਹਾਂਜੀ। ਹਾਏ, ਤੁਸੀਂ ਕਿਉਂ ਟੈਨਸ਼ਨ ਲੈਂਦੇ ਪਏ ਹੋ? ਤੁਹਾਨੂੰ ਪਾ ਦਾਂਗੀ ਮੈਂ, ਅਸੀਂ ਰਾਤੀ ਕੁਛ ਹੋਰ ਬਣਾ ਲਾਂਗੇ।
ਚੱਲ ਠੀਕ ਆ, ਇੰਜ ਕਰ ਆਪਣਾ ਛੋਲੇ ਵੀ ਪਾ ਦੇ ਤੇ ਗਜਰੇਲਾ ਮੁੱਕ ਗਿਆ।
ਹਾਂ, ਅਸੀਂ ਬਣਾ ਲਾਂਗੇ। ਹਾਂਜੀ। ਹੂੰ। ਨਹੀਂ ਹਾਏ ਦੀਦੀ, ਭਰਿਆ ਘਰ ਹੈਗਾ ਵਾ, ਕਾਹਦੇ ਵਾਸਤੇ ਚੀਜ਼ ਮੁੱਕਣੀ? ਤੁਹਾਨੂੰ ਪਤਾ ਹੀ ਹੈ ਆਦਤ ਦਾ, ਚੀਜ਼ ਨਹੀਂ ਮੁੱਕਣ ਦੇਵਾਂਗੇ। ਦੱਸ, ਇਹਦੇ ਵਿੱਚ ਵੀ ਦੀਦੀ ਬਰਕਤ ਹੈ ਕੋਈ ਉਹ ਜਿਹੀ।
ਚੱਲ ਚਟਨੀ, ਚਟਨੀ ਤੂੰ ਤਾਂ ਕਦੀ ਚਟਨੀ ਵੀ ਬਣਾਈ ਆ।
ਹਾਏ ਦੀਦੀ, ਤੁਸੀਂ ਕਿਉਂ ਚਿੰਤਾ ਕਰਦੇ ਵੇ? ਸਭ ਕੁਛ ਹੈਗਾ ਵਾ, ਇਹ ਵੇਖੋ ਕਿੰਨੀ ਬੜੀ ਆ ਚਟਨੀ।
ਲੈ ਠੀਕ ਆ ਫਿਰ ਹੈ।
ਹਾਂਜੀ।
ਚੱਲ ਆ ਪਨੀਰ ਦੀ ਸਬਜ਼ੀ ਪਾ ਦੇ, ਪਾ ਦੇ ਫਿਰ ਮੈਨੂੰ ਹੈ। ਤੇ ਮੇਰੀ ਗੱਲ ਸੁਣ, ਉਹ ਸਾਹਿਲ ਕੋ ਲਿਆ ਸੀ ਮੈਂ 1000 ਰੁਪਇਆ ਲਿਆ ਸੀ ਨਾ, ਪਤਾ ਕੀ ਉਹ ਚੰਗਾ ਨਹੀਂ ਨਾ ਲੱਗਦਾ ਸੀ, ਫਿਰ ਮੈਂ ਕਿਹਾ ਮੁੰਡੇ ਕੋ ਪੈਸੇ ਲਏ ਆ ਤੇ ਉਹਨੂੰ ਪੈਸੇ ਵਾਪਸ ਕਰਤੇ।
ਮੇਰੀ ਗੱਲ ਸੁਣ। ਹਾਂਜੀ। ਹਾਂਜੀ। ਹੂੰ।
ਉਹਨੂੰ ਮੈਂ 500 ਰੁਪਇਆ ਨਾਲ ਦੇਤਾ ਹੀ ਆ ਲੋਹੜੀ ਦਾ।
ਚੱਲ ਭੂਆ ਨੂੰ ਯਾਦ ਕਰੇਗਾ, ਫੇਰ ਕੀ ਹੋਇਆ, ਭੂਆ ਨੇ ਦੇ ਦਿੱਤੇ ਤੇ ਕੋਈ ਗੱਲ ਨਹੀਂ।
ਆਹੋ ਚੱਲ ਠੀਕ ਹੈ ਫਿਰ ਸਮਾਨ ਪੈਕ ਕਰ ਦੇ ਤੇ ਡੱਬੇ ਕੋਈ ਨਹੀਂ ਮੈਂ ਦੇ ਦਾਂਗੀ, ਠੀਕ ਹੈ?
ਕੋਈ ਗੱਲ ਨਹੀਂ, ਡੱਬੇ ਤੁਸੀਂ ਆਉਂ ਕਰਨਾ ਨਾ, ਡੱਬੇ ਮੈਨੂੰ ਪਤਾ ਵਾ ਉੱਧਰ ਗਏ ਹੋਏ ਆ ਤੁਹਾਡੇ ਵੱਲ, ਤੇ ਭੇਜ ਦੇਣਾ ਨਾਲ ਹੀ।
ਹਾਂ ਆਹੋ ਭੇਜ ਦਾਂਗੇ, ਭੇਜ ਦਾਂਗੇ।
ਹੈਂ, ਤੇ ਪਤਾ ਐਸ ਕਰਕੇ ਕਿ ਫਿਰ ਤੁਹਾਡੇ ਘਰ ਹੀ ਜਾਣਾ ਸਮਾਨ, ਹੋਰ ਥੋੜੀ ਕਿਤੇ ਜਾਂਦਾ ਵਾ ਸਮਾਨ, ਤੇ ਫਿਰ ਡੱਬੇ ਪਿੱਛੇ ਰਹਿ ਜਾਂਦਾ ਵਾ।
ਆਹੋ ਆਹੋ ਹਾਂ ਹਾਂ ਚੱਲ ਠੀਕ ਆ, ਭੇਜ ਦੀ, ਭੇਜ ਦੀ ਫਿਰ, ਠੀਕ ਆ।
ਚਲ ਫਿਰ ਭੈਣ ਜੀ ਨੇ ਕਹਿਣਾ ਹੇੜ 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 ਲਾਈ ਹੋਈ ਆ, ਆਪਣੇ ਨੰਬਰ ਬਣਾਉਂਦੀ ਹੈ। ਨੰਬਰ ਮੈਂ ਸੁਆਹ ਬਣਾਵਾਂ ਆਪਣੇ? ਦੇਣਾ ਤੇ ਪੈਣਾ ਹੀ ਸੋ ਸਮਾਨ, ਹੱਸ ਕੇ ਵੀ ਦੇਣਾ ਤੇ ਰੋ ਕੇ ਵੀ ਦੇਣਾ, ਹੱਸ ਕੇ ਹੀ ਦੇਵਾਂ। ਮੈਂ ਵੀ ਸੁਣਾ ਹੀ ਦਿੱਤਾ, ਡੱਬੇ ਤੇਰੇ ਵੱਲ ਹੀ ਆਣੇ।
ਲੈ 1500 ਰੁਪਇਆ ਮਿਲ ਗਿਆ ਵਾ ਭਾਬੀ ਨੂੰ, ਇਹਦੇ ਵਿੱਚੋਂ ਪੈਸੇ ਨਹੀਂ ਮੈਂ ਮੋੜਨੇ। ਮੇਰੀ ਤੇ ਲੋਹੜੀ ਵਧੀਆ ਲੰਘੇ ਸਗੋਂ। ਚੱਲ।
ਸਾਹਿਲ ਪੁੱਤਰ,
ਹਾਂਜੀ ਹਾਂਜੀ ਭੂਆ ਜੀ।
ਹੋਰ ਸੁਣਾ ਪੁੱਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ। ਮੈਂ ਕਿਹਾ ਚੱਲ ਮੈਂ ਆਪਣੇ ਭਤੀਜੇ ਕੋ ਬਵਾਂ।
ਹਾਂਜੀ ਹਾਂਜੀ, ਬੈਠੋ ਬੈਠੋ।
ਹਾਂ ਵੇਖਾਂ ਕਿੱਡਾ ਸੋਹਣਾ ਈ ਮੇਰਾ ਮੁੰਡਾ ਹੈ। ਆ ਮੈਂ ਆਪਣੇ ਪੁੱਤ ਦਾ ਰਿਸ਼ਤਾ ਮੈਂ ਕਰਵਾਉਣਾ ਹੈ। ਤੂੰ ਕੱਲ ਬੜਾ ਹੀ ਵਧੀਆ ਕੀਤਾ ਪੁੱਤ, ਮੇਰੀ ਇੱਜ਼ਤ ਰਹਿ ਗਈ ਸਾਰੇ ਅੱਗੇ।
ਚਲੋ ਕੋਈ ਨਹੀਂ ਭੂਆ ਜੀ, ਤੁਸੀਂ ਕਿਹਾ ਸੀ ਫਿਰ ਮੈਨੂੰ ਕਰਨਾ ਤਾਂ ਪੈਣਾ ਸੀ। ਉਹ ਨਾ ਹੈ ਨਹੀਂ ਸੀ ਪੈਸੇ, ਨਹੀਂ ਤੇ ਮੈਂ ਤੁਹਾਨੂੰ ਇੰਨਾ ਕਹਿਣ ਦੀ ਲੋੜ ਹੀ ਨਹੀਂ ਪੈਣੀ ਸੀ ਤੁਹਾਨੂੰ।
ਨਹੀਂ ਨਹੀਂ, ਤੇ ਬਾਕੀ ਤੂੰ ਮੇਰਾ ਫੋਨ ਰਿਚਾਰਜ ਕਰਵਾਤਾ ਨਾ, ਮੇਰੇ ਕੋਲ ਪੈਸੇ ਹੈ ਨਹੀਂ, ਤੇ ਮੈਂ ਤੈਨੂੰ ਉਹ ਵੀ ਦੇ ਦੇਣਾ ਸੀ 100 ਰੁਪਈਆ।
ਉਹ ਕੋਈ ਗੱਲ ਨਹੀਂ, ਤੁਸੀਂ ਲੋਹੜੀ ਦੇਤੀ ਨਾ, ਉਹਨਾਂ ਹੀ ਬਥੇਰਾ ਵਾ।
ਹਾਂ ਅੱਛਾ ਪੁੱਤਰ, ਇਸ ਤਰ੍ਹਾਂ ਹੈ ਕਿ ਨਾ ਮੈਨੂੰ ਹੁਣੇ ਨਾ ਤੇਰੇ ਫੁੱਫੜ ਜੀ ਦਾ ਫੋਨ ਆ ਗਿਆ।
ਅੱਛਾ ਅੱਛਾ।
ਆਹੋ ਉਹ ਨਾ ਕਹਿੰਦੇ ਕਿ ਮੇਰੀਆਂ ਕੁਝ ਦਵਾਈਆਂ ਲਈ ਆਵੀਂ, ਮੈਂ ਕਿਹਾ ਠੀਕ ਆ।
ਹਾਂ। ਅੱਛਾ ਅੱਛਾ, ਤੇ ਤੁਹਾਨੂੰ ਦੁਕਾਨ ਤੇ ਛੱਡ ਆਵਾਂ ਮੈਂ? ਛੱਡ ਨਾ, ਕੋਈ ਗੱਲ ਨਹੀਂ, ਅੱਜ ਤੇ ਮੋਟਰਸਾਈਕਲ ਵੀ ਸੁੱਖ ਨਾਲ ਘਰੇ ਹੀ ਆ।
ਨਹੀਂ ਕੋਈ ਨਹੀਂ ਪੁੱਤ, ਮੈਂ ਆਟੋ ਕੀਤਾ ਹੋਇਆ ਸੀ ਤੇ ਉਹਨੂੰ ਮੈਂ ਕਿਹਾ ਸੀ ਪਹਿਲਾਂ ਹੀ ਕਿ ਤੂੰ 4 ਵਜੇ ਤੱਕ ਆ ਜਾਵੀਂ, ਮੈਨੂੰ ਲੈ ਜਾਵੀਂ।
ਹੂੰ। ਅੱਛਾ। ਠੀਕ ਆ।
ਗੱਲ ਇਸ ਤਰ੍ਹਾਂ ਹੈ ਕਿ ਤੇਰੇ ਫੁੱਫੜ ਜੀ ਦੇ ਨਾ ਉਹਦੇ ਅੱਜ ਕੱਲ੍ਹ ਚੱਲੇ ਨਹੀਂ ਸਿਆਪਾ ਪੇਟੀਐਮ ਕੇ ਗੂਗਲ ਪੇ, ਉਹ ਨਹੀਂ ਚੱਲਣ ਡੇ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕਿਹਾ ਭਾਬੀ ਵੱਡੀ ਤੈਨੂੰ ਪਤਾ ਹੀ ਆ, ਜੇ ਉਹਦੇ ਕੋਲ ਮੈਂ ਪੈਸੇ ਉਧਾਰੇ ਮੰਗੇ ਤੇ ਉਹਨੇ ਫਿਰ ਮੂੰਹ ਸਿਰ ਵਟਣਾ, ਜੇ ਮੈਂ ਛੋਟੀ ਕੋ ਮੰਗੇ ਤੇ ਤੇਰੀ ਮਾਂ ਨੇ ਉਤਰਾ ਹੀ ਕਹਿ ਦੇਣਾ ਕਿ ਮੇਰੇ ਕੋਲ ਤੇ ਜੀ ਪੈਸਾ ਹੈ ਹੀ ਨਹੀਂ ਕੋਈ, ਤੇ ਨੂੰਹ ਧੀ ਕੋ ਮੰਗਦੀ ਮੈਂ ਚੰਗੀ ਨਹੀਂ ਲੱਗਦੀ।
ਹੂੰ ਹੂੰ
ਤੇ ਪੁੱਤ ਉਹ ਜਿਹੜਾ ਪੁੱਤ ਮੈਂ ਤੈਨੂੰ 1500 ਰੁਪਏ ਦਿੱਤਾ ਸੀ ਨਾ, ਉਹ ਤੂੰ ਮੈਨੂੰ ਦੇ ਦੇ।
1500?
ਹਾਂ
ਉਹ ਤੇ ਤੁਸੀਂ ਮੈਨੂੰ 1000 ਰੁਪਇਆ ਮੈਂ ਦੋਸਤ ਨੂੰ ਦੇ ਦੇਣਾ ਆਪਣੇ, ਤੇ 500 ਰੁਪਇਆ ਹੀ ਮੇਰੇ ਕੋਲ ਬਚਣਾ ਵਾ।
ਹਾਂ ਹਾਂ,
ਮੈਂ ਕਿਹਾ ਲੋਹੜੀ ਗਈ, ਚੱਲ ਗੁੱਡੀਆਂ ਹੀ ਲੈ ਆਉਂਗਾ।
ਆਏ ਹਾਏ, ਮੈਂ ਸ਼ਾਮਾਂ ਤੱਕ ਤੇਰੇ ਫੁੱਫੜ ਨੂੰ ਕਹਿ ਕੇ, ਤੇਰੇ ਮੋਬਾਈਲ 'ਚ ਪੇਟੀਐਮ ਚੱਲਦਾ ਨਹੀਂ ਨਾ ਚੱਲਦਾ, ਉਹ ਚਲਾ, ਗੂਗਲ ਪੇ ਚਲਾ, ਉਹ ਚਲਾ, ਸ਼ਾਮੀ ਜਾਂਦੇ ਮੈਂ ਸੈਂਡ ਕਰਵਾ ਦੇਣਾ। ਤੇ ਪੁੱਤ ਦੇ ਦੇ। ਹੈਂ,
ਤੇ ਜੇ ਤੁਸੀਂ ਦਵਾਈ ਸ਼ਾਮਾਂ ਨੂੰ ਲੈ ਜਾਓ।
ਆਏ ਹਾਏ ਪੁੱਤ, ਚੰਗੇ ਲੱਗੀ ਤਾਂ ਹੈ, ਕਿਹੋ ਜਿਹੀਆਂ ਗੱਲਾਂ ਕਰਦਾ ਹੈਗਾ। ਇੰਜ ਕਰ, ਤੂੰ ਦੇ ਦੇ ਮੈਨੂੰ, ਠੀਕ ਹੈ? ਮੈਂ ਤੇਰੇ ਫੁੱਫੜ ਜੀ ਨੂੰ ਕਹਿ ਕੇ ਨਾਲ ਹੀ ਸੈਂਡ ਕਰਵਾ ਦੂੰਗੀ ਪੈਸੇ। ਲਿਆ ਮੇਰਾ ਬੀਬਾ ਪੁੱਤ, ਮੇਰਾ ਸੋਹਣਾ ਪੁੱਤ, ਆ ਜਾ, ਲਿਆ। 1500 ਹੈ ਨਾ ਪੁੱਤ?
1500 ਹੀ ਆ, ਵੇਖ ਲਓ।
ਹਾਂ, ਚੱਲ ਠੀਕ ਹੈ ਪੁੱਤ, ਹੈਂ, ਚੱਲ ਠੀਕ ਹੈ। ਆਏ ਮੈਂ ਚੱਲ ਜਾਨੀ, ਆਟੋ ਵਾਲਾ ਆਉਣ ਵਾਲਾ। ਮੈਂ ਤਾਂ ਪੁੱਤ ਲੈਣ ਨੂੰ ਤੇਰੀ ਮਾਂ ਕੋਲ ਲੈ ਲੈਣੇ ਸੀ, ਹਨਾ, ਉਹਨੇ ਕਹਿਣਾ ਫੇਰ ਆ ਗਈ ਮੰਗਣ ਵਾਸਤੇ, ਤੇ ਦੂਜਾ ਤੇਰੀ ਮਾਂ ਨੇ ਤੇ ਖੜੇ ਹੀ ਹੱਥ ਕਰ ਦੇਣੇ ਹੁੰਦੇ ਆ।
ਹੂੰ ਹੂੰ ਹੂੰ
ਚੰਗਾ ਪੁੱਤ, ਮੈਂ ਚੱਲਦੀ ਆ।
ਕਿੱਡੀ ਤੇਜ਼ ਆ ਮੋਟੋ ਜੀ। ਮੈਂ ਕਹਿੰਦਾ ਵਾ ਘਰ ਦੇ ਗਾਲਾਂ ਕੱਢਦੇ ਆ, ਉਹਨੂੰ ਸਹੀ ਕੱਢਦੇ ਆ। ਮੈਂ ਤੇ ਇੰਨੇ ਸੁਪਨੇ ਸਜਾਈ ਬੈਠਾ ਸੀ ਕਿ 1500 ਰੁਪਇਆ ਆ ਗਿਆ ਵਾ, ਲੋਹੜੀ ਵਧੀਆ ਲੰਘੂਗੀ। ਮੈਂ ਕਹਿੰਦਾ ਵਾ 1500 ਛੱਡ ਕੇ 500 ਵੀ ਨਹੀਂ ਪੱਲੇ ਪਿਆ।
ਬਾਹਰ ਦੇਖੋ ਕੌਣ ਆਇਆ, ਕੀ ਕਰਦੀਆਂ ਪਈਆਂ ਜੇ?
ਉਹ ਬਾਹਰ ਦੇਖੋ, ਮੰਮੀ ਵਾਜਾਂ ਕਿਉਂ ਮਾਰਦੇ ਪਏ?
ਨੀ ਮਾਰਨ ਦੇ ਬੁੱਢੀ ਨੂੰ ਆਵਾਜ਼ਾਂ ਨੂੰ, ਕੋਈ ਕੰਮ ਥੋੜਾ ਹੈਗਾ। ਹਾਏ, ਉਹ ਕੋਈ ਨਹੀਂ, ਉਧਰ ਵੇਖ, ਹਾਏ ਨੀ ਉਹ ਵੇ ਦਾਰੂ ਪੀ ਕੇ ਕਿਤਨਾ ਡਿੱਗਣ ਡਿਆ ਈ।
ਕੋਈ ਕੰਮ ਹੋਣਾ ਜ਼ਰੂਰੀ। ਓ ਆਹੋ, ਦੋ ਘੁੱਟ ਮਿਲਾ ਦੇ ਸਾਥੀਆ।
ਆਹੋ ਆ ਲੈ, ਸ਼ਦਾਈਆਂ ਨੱਗ ਡੰਗ ਲਾਤਾ ਈ।
ਉਹ ਦੇਖੋ ਬਾਹਰ ਵਾਜਾਂ ਮਾਰਦੇ ਪਏ।
ਉਹ ਵੇ ਨੀ ਨੀ ਮਾਰਨ ਦੇ ਨੀ, ਉਹ ਵੇ ਲੰਮੇ ਪਏ।
ਉਹ ਦੇਖੋ ਯਾਰ, ਜਾ ਤੂੰ ਵੇਖ, ਕੋਈ ਆਇਆ ਹੋਣਾ ਹੈ।
ਆਹੋ ਨੀ ਚੁੱਪ ਕਰੋ ਨੀ।
ਆਹੋ।
ਆਹੋ ਮੇਰਾ ਪੁੱਤ ਵੇ ਕੀ ਕਰਨ ਦੇ।
ਆਹੋ, ਪ੍ਰਣਵ ਵੀ ਆਇਆ ਈ। ਪ੍ਰਣਵ।
ਆਹੋ ਆਹੋ।
ਵੇਖੋ, ਮੈਂ ਰਾਤੀ ਕਿੰਨੇ
ਤੈਨੂੰ ਮੈਂ ਕਿਹਾ ਸੀ ਨਾ ਲਹਿੰਗਾ ਨਾ ਪਾ, ਵੇਲਾ ਤੇਰਾ ਲਹਿੰਗਾ ਸਾਰਾ ਥੱਲੇ ਲਿਬੜਨ ਡਿਆ।
ਗਾਲਾਂ ਖਾਣੀਆਂ ਤੁਸੀਂ, ਗਾਲਾਂ ਖਾਣੀਆਂ।
ਨਹੀਂ, ਚੁੱਪ ਕਰਨੀ, ਤੈਨੂੰ ਗੁਗਲੋ ਜੀ ਕੇ ਬੈਠੀ ਰਹਿ ਚੁੱਪ ਕਰਕੇ। ਤੇਰੀਆਂ ਦੰਦੀਆਂ ਨਾ, ਤੂੰ ਕਿਸੇ ਦਿਨ ਮਾਤਾ ਕੋਲੋਂ ਗਾਲਾਂ ਖਾ ਲੈਣੀਆਂ, ਤੂੰ ਦੰਦੀਆਂ ਤੇ ਕੰਟਰੋਲ ਨਹੀਂ ਕਰਦੀ।
ਜਾ ਫੇਰ। ਆਹੋ, ਹੱਸ ਲੈ, ਹੋਰ ਹੱਸ ਲੈ, ਦੇ ਲੈ, ਹੋਰ ਹੱਸਣ ਲੱਗ ਪਈ ਜੇ।
ਆਹੋ।
ਉਹ ਮੇਰੀ ਦੇਖੋ, ਮੇਰੀ ਮੇਰੀ।
ਆਹੋ, ਨਹੀਂ ਤੂੰ ਅੱਡੀ ਵਾਲੀ ਜੁੱਤੀ ਵੇ ਕਿੱਡੀ ਪਾਈ।
ਉਹ ਸੁਰਭੀ ਮਾਮੀ ਨੂੰ ਵੇਖੋ, ਸੁਰਭੀ ਮਾਮੀ ਨੂੰ ਟੀਵੀ 'ਚ।
ਤੇ ਕੀ ਕਰਾਂ ਫਿਰ, ਪਾਣੀ ਪੈਂਦੀ ਆ।
ਆਹੋ।
ਉਹ ਹਜੇ ਤੱਕ ਨਹੀਂ ਨਜ਼ਰ ਆਏ ਜੇ,
ਆਹੋ।
ਆਹੋ।
ਪਤਾ ਨਹੀਂ ਕਿੱਥੇ ਚਲ ਗਏ। ਉਹ ਰੇ ਜੇ, ਉਹ ਰੇ।
ਪ੍ਰਣਵ ਤੂੰ ਵਾਹ।
ਨਹੀਂ, ਉਹਨੇ ਪਲੇਟ ਵੇਖ, ਹਾਏ ਨਹੀਂ ਮੈਂ ਮਰ ਜਾਵਾਂ। ਕਹਿੰਦਾ ਮੈਂ ਕੁਝ ਖਾਦਾ ਨਹੀਂ ਹੈਗਾ ਤੇ ਵੇ ਪਲੇਟ ਕਿੱਡੀ ਭਰੀ ਊ। ਆਹ ਉਹ ਵੀ ਤੇਰੇ ਚਾਚੇ ਨੇ।
ਕਿੰਨੇ ਹੈਂ?
ਤੇ ਪਨੀਰ ਪਕੌੜੇ।
ਉਹ ਵੇਖੋ, ਪਨੀਰ ਦੇ ਪਕੌੜੇ, ਆਲੂ ਵਾਲੇ ਪਕੌੜੇ।
ਹਾਂ।
ਉਹਨਾਂ ਨੇ ਕੱਲ ਕਿੰਨਾ ਖਾਇਆ, ਚੌਮਿਨ ਵੀ ਖਾ ਲਏ ਸੀ ਉਹਨਾਂ ਨੇ ਤੇ।
ਨਹੀਂ, ਆਲੂ ਵਰਗਾ ਆਲੂ ਉਹ ਖਾਈ ਜਾਂਦਾ ਹੀ, ਆਲੂ ਵਰਗਾ ਆਪ ਹੀ।
ਮੰਮੀ, ਕੀ ਹੋਇਆ?
ਕੀ ਹੋਇਆ ਮੰਮੀ? ਹੋਣਾ ਕੀ ਹੈ, ਜਦੋਂ ਤੇ ਮੈਂ ਕਹਿੰਦੀ ਬੂਹਾ ਖੋਲ ਦੋ, ਖੋਲਦੇ ਨਹੀਂ ਪਿਆ ਕੋਈ ਵੀ।
ਮੰਮੀ, ਕੀ ਗੱਲ? ਬੜਾ ਰੌਲਾ ਪਾਇਆ, ਕੀ ਗੱਲ ਹੈ?
ਮੈਂ ਕਦੋਂ ਰੌਲਾ ਪਾਣਾ ਹੈ? ਬਾਹਰ ਬੂਹਾ ਤਾਂ ਖੋਲਦੇ ਨਹੀਂ ਪਏ।
ਸਾਨੂੰ ਤੇ ਉੱਪਰੋਂ ਬੁਲਾ ਲਿਆ ਤੁਸੀਂ। ਉਹ ਅੰਦਰ ਤਿੰਨ ਮੇਮ ਸਾਹਿਬਾਂ ਬੈਠੀਆਂ ਹੋਈਆਂ, ਉਹਨਾਂ ਨੂੰ ਤਾਂ ਤੁਸੀਂ ਕਿਹਾ ਨਹੀਂ ਜਾਂਦਾ ਤੁਹਾਡੇ ਕੋਲ।
ਮੰਮੀ, ਤੁਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ। ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਆਪੇ ਕਹਿ ਦਿੰਦਾ।
ਤੁਸੀਂ ਰਹਿਣ ਦਿਓ ਜੀ, ਮੈਂ ਆਪੇ ਉਹਨਾਂ ਨੂੰ ਜਾ ਕੇ ਦੇਖ ਲੈਂਦੀ ਹਾਂ।